ਪੰਜਾਬ ਭਰ ਵਿੱਚ ਜਿੱਥੇ ਹੋ ਰਹੀ ਬਾਰਿਸ਼ ਨਾਲ ਲੋਕਾਂ ਦਾ ਭਾਰੀ ਨੁਕਸਾਨ ਹੋਣ ਦੀਆਂ ਖਬਰਾਂ ਮਿਲ ਰਹੀਆਂ ਹਨ, ਉੱਥੇ ਹੀ ਅਗਰ ਗੁਰਾਇਆ ਨਜ਼ਦੀਕ ਪਿੰਡ ਗੋਹਾਵਰ ਦੀ ਗੱਲ ਕਰੀਏ ਤਾਂ ਇਸ ਪਿੰਡ ਵਿੱਚ ਵੀ ਬਾਰਿਸ਼ ਲੋਕਾਂ ਲਈ ਆਫਤ ਬਣ ਕੇ ਸਾਹਮਣੇ ਆ ਰਹੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਸ ਬਾਰਿਸ਼ ਨਾਲ ਉਹਨਾਂ ਦੇ ਘਰਾਂ ਦੀਆਂ ਛੱਤਾਂ ਬੁਰੀ ਤਰ੍ਹਾਂ ਨਾਲ ਝੋ ਰਹੀਆਂ ਹਨ, ਜਿਸ ਨਾਲ ਉਹਨਾਂ ਦੇ ਮਕਾਨ ਦੀ ਇੱਕ ਛੱਤ ਵੀ ਡਿੱਗ ਪਈ, ਜਿਸ ਨਾਲ ਉਹਨਾਂ ਦਾ ਭਾਰੀ ਨੁਕਸਾਨ ਹੋ ਗਿਆ। ਉਹਨਾਂ ਕਿਹਾ ਕਿ ਉਹਨਾਂ ਦਾ ਪਰਿਵਾਰ ਬਹੁਤ ਹੀ ਗਰੀਬ ਹੈ, ਜਿਸ ਕਾਰਨ ਉਹ ਆਪਣੇ ਮਕਾਨ ਦੀ ਰਿਪੇਅਰ ਤੱਕ ਵੀ ਨਹੀਂ ਕਰਵਾ ਸਕਦੇ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪੱਕੀਆਂ ਛੱਤਾਂ ਲਈ ਫਾਰਮ ਵੀ ਭਰੇ ਸਨ, ਪਰ ਅਜੇ ਤੱਕ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਮੰਗ ਕੀਤੀ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਪਿੰਡ ਗੋਹਾਵਰ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਤੇ ਤੁਹਾਡਾ ਘਰ ਨੂੰ ਕੀ ਨਾਮ ਕੀ ਤੁਹਾਡਾ ਤੇ ਆਪਣਾ?
ਜੋਗਿੰਦਰਪਾਲ, ਪਿੰਡ ਗੌਹਰ ਜੀ। ਇਹ- ਇਹ ਸਾਡੇ ਸ- ਛੱਤਾਂ ਸੀ, ਬਾਕੀ ਦੇ ਚੋਂਦੀਆਂ ਆ ਆ ਛੱਤ ਸਾਡੀ ਡੱਪੀ ਆ। ਜਿੱਦਾਂ ਬਾਕੀ ਦੇ ਕਮਰੇ ਦੀਆਂ ਛੱਤਾਂ ਤੁਸੀਂ ਦੇਖੀਆਂ ਹੋਣੀਆਂ ਜੀ, ਸਾਰੀਆਂ ਚੋਂਦੀਆਂ ਪਈਆਂ। ਇਸ ਕਰਕੇ ਸਾਨੂੰ ਮੁਆਵਜ਼ਾ ਮਿਲਣਾ।
ਮੇਰਾ ਨਾਮ ਪ੍ਰਿਯੰਕਾ ਹੈ। ਮੈਂ ਗੋਹਾਵਰ ਅ, ਸੰਗੋਹਾਵਰ ਸਾਡਾ ਪਿੰਡ ਹੈ ਤੇ ਰਾਤੀ ਜਿੱਦਾਂ ਦੋ ਅ, ਤਿੰਨ ਦਿਨ ਦੋ ਤਿੰਨ ਦਿਨ ਹੋ ਗਏ ਬਾਰਿਸ਼ ਬਹੁਤ ਪੈ ਰਹੀ ਹੈ। ਇਸ ਕਰਕੇ ਸਾਡੇ ਮਕਾਨ ਬਹੁਤ ਜ਼ਿਆਦਾ ਚੋ ਰਹੇ ਨੇ ਤੇ ਆਲਾ ਮਕਾਨ ਰਾਤੀ ਨਾ ਸਾਡਾ ਡਿੱਗ ਗਿਆ ਤੇ ਇਸ ਕਰਕੇ ਸਾਡਾ ਬਹੁਤ ਨੁਕਸਾਨ ਹੋਇਆ। ਤੇ ਅਸੀਂ ਬਾਲੇ ਛੱਤਾਂ ਦੇ ਫਾਰਮ ਵੀ ਭਰੇ ਸੀ, ਮਤਲਬ ਉਹ ਨਹੀਂ ਨਿਕਲੇ। ਬਾਕੀ ਨਾਲ ਦੇ ਪਿੰਡਾਂ ਸਾਰਿਆਂ ਦੇ ਨਿਕਲੇ ਹੋਏ ਨੇ, ਪਤਾ ਨਹੀਂ ਸਾਡੇ ਪਿੰਡ ਦੇ ਕਿਉਂ ਨਹੀਂ ਨਿਕਲੇ। ਤੇ ਸਾਨੂੰ ਸਾਡੇ ਸਾਡਾ ਨੁਕਸਾਨ ਬਹੁਤ ਹੋਇਆ ਤੇ ਸਾਡੇ ਅੰਦਰ ਬਹੁਤ ਚੋਏ, ਸਾਡੇ ਸਾਡੇ ਕੱਪੜੇ ਜਿੱਦਾਂ ਅਲਮਾਰੀ 'ਚ ਸਾਰੇ ਗਿੱਲੇ ਹੋ ਜਾਂਦੇ ਹੋਏ।
ਕੀ ਮੰਗ ਕੀ ਕਰਦੇ ਹੋ?
ਸਾਨੂੰ ਬਾਲੇ ਛੱਤਾਂ ਦਾ ਮੁਆਵਜ਼ਾ ਦਿੱਤਾ ਜਾਵੇ। ਮੇਰੇ ਡੈਡੀ ਰਾਜ ਮਿਸਤਰੀ ਦਾ ਦਿਹਾੜੀ ਟੱਪਾ ਕਰਕੇ ਸਾਡਾ ਗੁਜ਼ਾਰਾ ਘਰ ਦਾ ਬੜਾ ਔਖਾ ਚੱਲਦਾ ਹੈ ਤੇ ਉਹੀ ਕਰਦੇ ਨੇ ਬਸ। ਬਾਕੀ ਸਾਡੇ ਬੀਬੀ ਵੀ ਬਿਮਾਰ ਰਹਿੰਦੀ ਨੇ ਹੈਗੇ, ਤਾਇਆ ਵੀ ਬਿਮਾਰ ਰਹਿੰਦਾ ਹੈ, ਉਹ ਘਰੇ ਰਹਿੰਦੇ ਨੇ ਤੇ ਸਾਡਾ ਇੱਕ ਇੱਕ ਹੀ ਹੈ ਡੈਡੀ, ਬਸ ਉਹੀ ਘਰ ਦਾ ਗੁਜ਼ਾਰਾ ਕਰਦੇ ਆ।
ਪੰਜਾਬ ਭਰ ਵਿੱਚ ਜਿੱਥੇ ਹੋ ਰਹੀ ਬਾਰਿਸ਼ ਨਾਲ ਲੋਕਾਂ ਦਾ ਭਾਰੀ ਨੁਕਸਾਨ ਹੋਣ ਦੀਆਂ ਖਬਰਾਂ ਮਿਲ ਰਹੀਆਂ ਹਨ, ਉੱਥੇ ਹੀ ਅਗਰ ਗੁਰਾਇਆ ਨਜ਼ਦੀਕ ਪਿੰਡ ਗੋਹਾਵਰ ਦੀ ਗੱਲ ਕਰੀਏ ਤਾਂ ਇਸ ਪਿੰਡ ਵਿੱਚ ਵੀ ਬਾਰਿਸ਼ ਲੋਕਾਂ ਲਈ ਆਫਤ ਬਣ ਕੇ ਸਾਹਮਣੇ ਆ ਰਹੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਸ ਬਾਰਿਸ਼ ਨਾਲ ਉਹਨਾਂ ਦੇ ਘਰਾਂ ਦੀਆਂ ਛੱਤਾਂ ਬੁਰੀ ਤਰ੍ਹਾਂ ਨਾਲ ਝੋ ਰਹੀਆਂ ਹਨ, ਜਿਸ ਨਾਲ ਉਹਨਾਂ ਦੇ ਮਕਾਨ ਦੀ ਇੱਕ ਛੱਤ ਵੀ ਡਿੱਗ ਪਈ, ਜਿਸ ਨਾਲ ਉਹਨਾਂ ਦਾ ਭਾਰੀ ਨੁਕਸਾਨ ਹੋ ਗਿਆ। ਉਹਨਾਂ ਕਿਹਾ ਕਿ ਉਹਨਾਂ ਦਾ ਪਰਿਵਾਰ ਬਹੁਤ ਹੀ ਗਰੀਬ ਹੈ, ਜਿਸ ਕਾਰਨ ਉਹ ਆਪਣੇ ਮਕਾਨ ਦੀ ਰਿਪੇਅਰ ਤੱਕ ਵੀ ਨਹੀਂ ਕਰਵਾ ਸਕਦੇ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪੱਕੀਆਂ ਛੱਤਾਂ ਲਈ ਫਾਰਮ ਵੀ ਭਰੇ ਸਨ, ਪਰ ਅਜੇ ਤੱਕ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਮੰਗ ਕੀਤੀ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਪਿੰਡ ਗੋਹਾਵਰ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।